ਹਾਂ ਜੀ ਮਿੱਤਰੋ, ਅੱਜ ਤੁਹਾਨੂੰ ਆਪਾਂ ਹੱਥ ਵਾਲੀ ਰੇਸ ਨਵੀਂ ਚਾਰ ਸੌ ਪੈਂਤੀ ਵਿਸ਼ਾਲ ਦੇ ਦਿਖਾਉਣੇ ਆ। ਆਹ ਮੁੰਡੇ ਨਾਲ ਇਸ ਕਰਕੇ ਨਹੀਂ ਲੈਂਦੇ ਸੀ, ਕਹਿੰਦਾ ਹਾਂ, ਕਹਿੰਦਾ ਸੀ ਨਾ ਤੂੰ ਉਹਦੇ, ਕਹਿੰਦਾ ਕਹਿੰਦਾ ਬਾਈ ਹੱਥ ਵਾਲੀ ਰੇਸ ਕਰਕੇ ਨਹੀਂ ਲੈਂਦਾ, ਪਰ ਵਿਸ਼ਾਲ ਵਾਲੇ ਨੇ ਲਾਤੀ ਹੱਥ ਵਾਲੀ ਰੇਸ। ਦਿਖਾ ਦਿਖਾਈ ਜਰਾ। ਇਹ ਕਹਿੰਦਾ ਹੁੰਦੀ ਨਹੀਂ ਹੈਗੀ ਯਾਰ, ਹੈ ਆਹ ਤਾਂ ਪੈਰ ਵਾਲੀ ਹੈ।
ਆ ਲੈ ਬਈ ਪੱਤੀ ਓਏ। ਓਏ ਐ ਆਪਾਂ ਹੱਥ ਵਾਲੀ ਨਾਲ ਲੱਗੂ ਜਿਹੜੀ ਆਹ ਨਾ ਬਈ ਮੋਟਰਸਾਈਕਲ ਵਾਲੀ ਪੱਤੀ ਹੁੰਦੀ ਹੈ, ਆਹ ਤਾਰ ਹੁੰਦੀ ਹੈ ਨਾ, ਇਹ ਆਹ ਪੱਤੀ ਦੇ ਵਿੱਚ ਐ ਫਸ ਜਾਂਦੀ ਹੈ ਇਹ।
ਅੱਛਾ ਹਾਂ ਹਾਂ, ਜਿਹੜੀ ਮੋਟਰਸਾਈਕਲ ਵਾਲੀ, ਹਾਂ ਲਾ ਲਾ ਵੀ ਤਾਰ ਹੈ, ਇਹਦੇ ਚ ਫਸ ਜਾਂਦੀ ਹੈ।
ਤੇ ਇੰਨੀ ਕੁ ਵੱਢ ਕੇ ਇੰਨਾ ਕੁ ਥੋੜਾ ਜਿਹਾ ਕੱਟ ਲਾ ਕੇ ਇਹਦੇ ਵਿੱਚ ਪੇਚ ਲੱਗ ਜਾਣਗੇ,
ਅੱਛਾ, ਇਹਦੇ ਚ ਐਕਸੀਲੇਟਰ ਚ ਆ ਪੈਰ ਵਾਲੇ ਚ ਇਹ ਲੱਗ ਜਾਣਗੇ।
ਪੇ ਹਾਂ ਹਾਂ ਪੇਚ ਲੱਗ ਜਾਣਗੇ।
ਠੀਕ ਹੈ।
ਇੱਥੋਂ ਐ ਇੱਕ ਪੱਤੀ ਮੋੜ ਕੇ ਲੱਗ ਜੂਗੀ ਆਹ ਚੀਜ਼ ਐ।
ਹੂੰ, ਵੀ ਇਹ ਥਲ ਥਲੜੀ ਥੱਲੇ ਖੜ ਜੂਗੀ, ਐਂ ਕਹਿੰਦੇ ਆ।
ਹਾਂ, ਇਹ ਥੱਲੇ ਐ ਖੜ ਜੂਗੀ ਤੇ ਜਦੋਂ ਖਿਚਾ ਪਾਊਗੀ ਤੇ ਇਹ ਐ ਖਿੱਚੀ ਜਾਊਗੀ।
ਹਾਂ, ਵੀ ਜਦੋਂ ਆਪਾਂ ਹਾਂ ਹਾਂ, ਅੱਛਾ ਆਪੇ ਵੀ ਹੱਥ ਨਾਲ ਹੋ ਜਾ ਕਰੂ।
ਹਾਂ, ਹੱਥ ਨਾਲ ਹੋ
ਇਹਦਾ ਵੀ ਛੋਟੀ ਆ ਜਗਾੜਾ, ਇਹ ਨਹੀਂ ਗੱਲ ਹੈਗੀ ਵੀ ਜਿਵੇਂ ਇੰਨਾ ਉਲਝਣ ਵਾਲਾ ਪਿੱਛੇ ਲੈ ਕੇ ਜਾਣ ਦੀ ਕਿਤੇ ਲੋੜ ਨਹੀਂ ਹੈਗੀ।
ਕੋਈ ਸੇ ਕਿਸੇ ਲੋੜ ਨਹੀਂ ਬਾਈ, ਉਹਦੇ ਪੈ ਜੂ।
ਜਿਹੜੀ ਕਮੈਨਾਂ ਦੇ ਵੀ ਹੱਥ ਵਾਲੀ ਰੇਸ ਨਹੀਂ ਹੈਗੀ, ਉਹਦਾ ਸੌਖੀ ਜੁਗਾੜ ਹੈ। ਆ ਇਸੇ ਚ ਹੱਥ ਵਾਲਾ ਲੀਵਰ ਲਾਇਆ ਇਹਨਾਂ ਨੇ।
ਆ ਦੇਖ, ਇਹਦੇ ਵਿੱਚ ਹੀ ਲੱਗ ਆ ਮੋਟਰਸਾਈਕਲ ਵਾਲੀ ਜਗਾੜ ਆ ਬਾਈ ਸਾਰਾ ਦਿਖਾ।
ਹਾਂ, ਇਹ ਲੀਵਰ ਹੋ ਗਿਆ ਆ, ਬਸ ਮੋਟਰਸਾਈਕਲ ਵਾਲਾ ਜੁਗਾੜ ਆ ਇਹ, ਉਹਦੇ ਚ ਮੱਖੀ ਕੱਸੀ ਜਾਊਗੀ, ਉਹ ਖਿੱਚੀ ਜਾਊਗੀ, ਹੱਥ ਵਾਲੀ ਰੇਸ ਹੋ ਜਾਊਗੀ।
ਹਾਂ, ਬਸ ਉਹ ਖਿੱਚੀ ਜਾਊਗੀ ਹੱਥ ਵਾਲੀ ਦੇ।
ਤੇ ਕਰੀਏ ਚੈੱਕ ਹੁਣ।
ਬਸ ਦੋ ਪੰਜ ਮਿੰਟ ਦਿਓ।
ਲੋਕਾਂ ਨੇ ਕਿੰਨੀ ਕੁ ਛਾਪ ਛੇਤੀ ਫਿਰ ਰਾਤ ਕਮੈਂਟ ਪੜੇ ਨੇ ਕਿ ਪੜੇ ਨਹੀਂ?
ਕਿਸੇ ਨੇ ਕੁਝ ਨਹੀਂ ਕਿਹਾ।
ਮੈਂ ਪੜੇ ਸੀ, ਮੈਂ ਪੜੇ ਸੀ, ਲੋਕ ਕਹਿੰਦੇ ਸੀ ਇਹਨੂੰ ਹੈ ਪੁਲੀ ਤੇਰੀ ਵੱਡੀ ਕਰਾ ਦਾਂਗੇ ਅੱਜ ਫਿਰ, ਠੀਕ ਹੈ।
ਨਾ ਪਾਤੀ ਬਾਈ ਆਪਾਂ ਨੇ ਵੱਡੀ ਆ ਪਾਈ।
ਵੱਡੀ ਬਾਦੀ ਆ, ਵੱਡੀ ਬਾਦੀ। ਦੇਖ ਚੌੜ ਦੀਆਂ ਗੱਲਾਂ ਕਹਿੰਦਾ, ਕਮੈਂਟ ਦੇਖ ਕੇ ਅੱਜ ਤੜਕੀ ਆਉਣ ਸਾਰ ਇਹਨੇ ਪੁਲੀ ਇਹ ਵੱਡੀ ਕਰੀ ਹੈ। ਕਿਉਂ ਗੱਗੂ, ਕਦੋਂ ਤੁਰੋਗੇ ਵੀ ਸਿੰਘੋ, ਦੱਸ ਦੋ ਸਾਨੂੰ। ਹੈ ਨਹੀਂ ਹੈ ਰੀਲਾਂ ਤੁਸੀਂ ਕਿੱਦੇ ਦੀਆਂ ਪਾਈਆਂ ਨੇ, ਕਿੱਧਰ ਦੀਆਂ ਪਾਈਆਂ ਨੇ, ਜਾਣੇ ਕਿੱਧਰੋਂ, ਜਾਣੇ ਕਿੱਧਰੋਂ ਹੈ? ਯੂਰੀਆ ਦਾ ਉਹ ਪਿਆ ਹੈ, ਬਿਨਾਂ ਯੂਰੀਆ ਵਾਲੇ ਇਹਨਾਂ ਦਾ ਹੈ ਟਾਪ ਟਾਪ ਹੈ।
ਬਿਨਾਂ ਜੂਰੀ ਵਾਲੇ ਪਾ ਕੇ ਡੀਜ਼ਲ ਮਾਰਿਆ ਫੇਰ ਟਾਪੋ ਟਾਪ।
ਦੇਖੋ ਵੀ ਮੁੰਡਿਓ, ਕਰ ਦੋ ਸ਼ੇਅਰ, ਲਾਈਕ, ਕਮੈਂਟ।